ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ ਜਨਵਰੀ ਤੱਕ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਇਸ ਸਮੇਂ ਧੁੰਦ ਜਿਹੜੀ ਹੈ ਉਹ ਸਿਖਰਾਂ 'ਤੇ ਪਹੁੰਚੀ ਹੋਈ ਹੈ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਜੋ ਹਲਕੀ ਬਰਸਾਤ ਹੋਣ ਦੇ ਕਾਰਨ ਧੁੰਦ ਲਗਾਤਾਰ ਦੇਖੀ ਜਾ ਰਹੀ ਹੈ। ਪਹਾੜੀ ਖੇਤਰਾਂ ਵਿੱਚ ਬੱਦਲਵਾਈ ਦੀ ਕਾਰਵਾਈ ਜਾਰੀ ਹੈ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੂਰਨ ਤੌਰ 'ਤੇ ਪੰਜਾਬ ਦੇ ਉੱਪਰ ਧੁੰਦ ਅਤੇ ਹਰਿਆਣੇ ਦਾ ਕੁਛ ਕੁ ਇਲਾਕਾ, ਦਿੱਲੀ ਤੱਕ ਇਸ ਦੀ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਹੈ। ਜਿਵੇਂ ਕਿ ਤੁਹਾਨੂੰ ਬੀਤੇ ਕੱਲ੍ਹ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਅੱਜ ਜਾਣੀ ਕਿ ਚਾਰ ਤਰੀਕ ਨੂੰ ਤਗੜੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਇਸ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਚਾਰ ਤੋਂ ਛੇ ਜਨਵਰੀ ਦੋ ਹਜ਼ਾਰ ਛੱਬੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਧੁੰਦ ਦੇ ਹਾਲਾਤ ਕੀ ਹੋਣਗੇ, ਠੰਡ ਦੇ ਹਾਲਾਤ ਕੀ ਹੋਣਗੇ। ਠੰਡ ਧੁੰਦ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਕਿਸ ਤਰੀਕੇ ਨਾਲ ਪੰਜਾਬ ਦੇ ਮੇਨ ਤੌਰ 'ਤੇ ਇਹਨਾਂ ਇਲਾਕਿਆਂ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ ਅਤੇ ਇਸ ਧੁੰਦ ਦੇ ਕਰਕੇ ਵਿਜ਼ੀਬਿਲਟੀ ਵੀ ਘੱਟ ਹੈ, ਸੂਰਜ ਦੀ ਕਿਰਨਾਂ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਹੀਆਂ ਨੇ ਅਤੇ ਠੰਡ ਵੀ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆਵੇਗੀ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਧੁੰਦ ਵਗੈਰਾ ਦੇ ਕੀ ਹਾਲਾਤ ਨੇ, ਕਿਹੜੇ ਇਲਾਕੇ ਤੋਂ ਦੇਖ ਰਹੇ ਹੋ ਜੀ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਂਦੇ ਸਮਿਆਂ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਹਵਾ ਫਿਲਹਾਲ ਇਸ ਸਮੇਂ ਚੱਕਰਵਾਤੀ ਰੂਪ ਦੇ ਵਿੱਚ ਚੱਲ ਰਹੀ ਹੈ। ਪੰਜਾਬ ਦੇ ਕੁਝ ਕੁ ਇਲਾਕੇ ਵਿੱਚ ਥੱਲਿਓ ਹਵਾ ਹੋ ਕੇ ਇਸ ਤਰੀਕੇ ਨਾਲ ਘੁੰਮ ਕੇ ਆ ਰਹੀ ਹੈ, ਜਿਸ ਦੇ ਕਾਰਨ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜਦੋਂ ਵੀ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਸਰਦੀਆਂ ਦੇ ਵਿੱਚ ਵੱਧਦੀ ਹੈ ਤਾਂ ਧੁੰਦ ਸਿਖਰਾਂ 'ਤੇ ਪਹੁੰਚਦੀ ਹੋਈ ਨਜ਼ਰ ਆਉਂਦੀ ਹੈ, ਜੋ ਕਿ ਅੱਜ ਚਾਰ ਤਰੀਕ ਨੂੰ ਬਣਦੀ ਹੋਈ ਨਜ਼ਰ ਆਵੇਗੀ। ਅਤੇ ਹਵਾ ਦੀ ਇੱਕ ਡਿਸਪਲੇ ਬੰਦ ਕਰਕੇ ਦਿਖਾ ਸਕਾਂ, ਧੁੰਦ ਜਿਹੜੀ ਹੈ ਲਗਭਗ ਅੱਜ ਦੁਪਹਿਰ ਤੱਕ ਪੰਜਾਬ ਦੇ ਉੱਪਰ ਬਰਕਰਾਰ ਰਹੇਗੀ। ਲਗਭਗ ਦੁਪਹਿਰ ਦੇ ਸਮੇਂ ਥੋੜ੍ਹੀ ਜਿਹੀ ਧੁੰਦ ਘਟਦੀ ਹੋਈ ਨਜ਼ਰ ਆਵੇਗੀ, ਪਰ ਫਿਰ ਵੀ ਇੰਨੀ ਕੁ ਧੁੰਦ ਜ਼ਰੂਰ ਰਹੇਗੀ ਕਿ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਵਿਜ਼ੀਬਿਲਟੀ ਘੱਟ ਰਹੇਗੀ। ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਉਹ ਨਾ ਮਾਤਰ ਦੇ ਬਰਾਬਰ ਅੱਜ ਸ਼ਾਮ ਦੇ ਸਮੇਂ ਤੱਕ ਪੈਂਦੀਆਂ ਹੋਈਆਂ ਨਜ਼ਰ ਆਉਣਗੀਆਂ, ਜਿਹਦੇ ਸਿੱਟੇ ਵਜੋਂ ਤਾਪਮਾਨ ਕਾਫੀ ਘੱਟ ਰਹੇਗਾ। ਦੁਪਹਿਰ ਦੇ ਦੋ ਵਜੇ ਵੀ ਪੀਕ ਤਾਪਮਾਨ ਵੀ ਜਿਹੜਾ ਮੈਕਸੀਮਮ ਹੋਵੇਗਾ ਉਹ ਲਗਭਗ ਪੰਦਰਾਂ ਜਾਂ ਸੋਲਾਂ ਡਿਗਰੀ ਤੱਕ ਰਹਿ ਸਕਦਾ, ਜੋ ਕਿ ਬਹੁਤ ਘੱਟ ਹੈ। ਸ਼ੀਤ ਲਹਿਰ ਦੇ ਅਲਰਟ ਲਗਾਤਾਰ ਜਾਰੀ ਨੇ। ਅੱਜ ਸ਼ਾਮ ਤੱਕ ਅਗਰ ਗੱਲ ਕਰੀਏ ਤਾਂ ਪਹਾੜਾਂ ਵਿੱਚ ਇੱਕ ਹਲਕਾ ਜਿਹਾ ਸਿਸਟਮ ਪਹੁੰਚ ਰਿਹਾ, ਜਿਸ ਦੇ ਕਾਰਨ ਪਹਾੜਾਂ ਵਿੱਚ ਕਿਣਮਣ ਕਣੀ ਤੇ ਬਰਫ਼ਬਾਰੀ ਦੀ ਉਮੀਦ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਠੰਡ ਜਿਹੜੀ ਹੈ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਸਕਦੀ ਹੈ। ਕੱਲ੍ਹ ਸਵੇਰ ਦੀ ਗੱਲ ਕਰੀਏ ਤਾਂ ਕੱਲ੍ਹ ਸਵੇਰ ਨੂੰ ਵੀ ਧੁੰਦ ਜਿਹੜੀ ਹੈ ਦੁਬਾਰਾ ਤੋਂ ਸਿਰ ਚੱਕਦੀ ਹੋਈ ਨਜ਼ਰ ਆਵੇਗੀ। ਕੱਲ੍ਹ ਨੂੰ ਧੁੰਦ ਜਿਹੜੀ ਉਹ ਮਾਝੇ ਅਤੇ ਦੁਆਬੇ ਦੇ ਵਿੱਚ ਜ਼ਿਆਦਾ ਹੈ, ਬਾਕੀ ਮਾਲਵੇ ਬੈਲਟ ਵਿੱਚ ਧੁੰਦ ਘੱਟ ਹੈ। ਅਤੇ ਕੱਲ੍ਹ ਸੂਰਜ ਦੀ ਕਿਰਨਾਂ ਵੀ ਥੋੜ੍ਹੀ ਬਹੁਤੀਆਂ ਆ ਸਕਦੀਆਂ ਨੇ, ਪਰ ਪਹਾੜੀ ਖੇਤਰਾਂ ਤੋਂ ਇਲਾਵਾ ਹੁਣ ਜਿਹੜਾ ਇੱਕ ਪੱਛਮੀ ਸਿਸਟਮ ਵੀ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦਾ ਅਸਰ ਪਾਕਿਸਤਾਨ ਵੱਲ ਹੋਵੇਗਾ, ਪਰ ਹਲਕੀ ਦਰਮਿਆਨੀ ਬੱਦਲਵਾਈ ਕੱਲ੍ਹ ਦੁਪਹਿਰ ਬਾਰਾਂ ਵਜੇ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਆ ਸਕਦੀ ਹੈ, ਜਿਸ ਦੇ ਕਾਰਨ ਵੀ ਹੋ ਸਕਦਾ ਹੈ ਸੂਰਜ ਦੀ ਕਿਰਨਾਂ ਨਾ ਮਾਤਰ ਹੀ ਦਿਖਣ ਅਤੇ ਕੱਲ੍ਹ ਵੀ ਠੰਡ ਜਿਹੜੀ ਹੈ ਦੁਪਹਿਰ ਦੇ ਸਮੇਂ ਸਿਖਰਾਂ 'ਤੇ ਬਣੀ ਰਹੇ। ਜੇ ਆਪਾਂ ਕਹਿ ਸਕਦੇ ਹਾਂ ਕਿ ਇਹ ਦੋ ਤਿੰਨ ਦਿਨ ਜਿਹੜੇ ਨੇ ਇਹ ਲਗਾਤਾਰ ਭਾਰੀ ਠੰਡ ਦਾ ਅਲਰਟ ਹੈ, ਸ਼ੀਤ ਲਹਿਰ ਦਾ ਅਲਰਟ ਹੈ, ਕੋਲਡ ਡੇ ਦਾ ਅਲਰਟ ਲਗਾਤਾਰ ਜਾਰੀ ਹੋਇਆ ਹੋਇਆ ਹੈ ਜੀ। ਅਗਰ ਗੱਲ ਕਰੀਏ ਛੇ ਤਰੀਕ ਦੀ ਤਾਂ ਛੇ ਤਰੀਕ ਨੂੰ ਵੀ ਫੇਰ ਸੇਮ ਧੁੰਦ ਦੇ ਹਾਲਾਤ ਲਗਾਤਾਰ ਬਣਦੇ ਹੋਏ ਨਜ਼ਰ ਆਉਣਗੇ ਪੰਜਾਬ ਅਤੇ ਪੱਛਮੀ ਪੰਜਾਬ ਵੱਲੋਂ।
ਜਿਸ ਦੇ ਕਾਰਨ ਲਗਭਗ ਬਾਰਾਂ ਵਜੇ ਤੋਂ ਬਾਅਦ ਮੌਸਮ ਸਾਫ਼ ਹੋ ਸਕਦਾ ਹੈ। ਕੱਲ੍ਹ ਅਗਰ ਗੱਲ ਕਰੀਏ ਤਾਂ ਕੱਲ੍ਹ ਦੋ ਤੋਂ ਤਿੰਨ ਵਜੇ ਤੱਕ ਥੋੜ੍ਹੀ ਬਹੁਤੀ ਧੁੱਪ ਪੰਜਾਬ ਦੇ ਉੱਪਰ ਪੈ ਸਕਦੀ ਹੈ, ਯਾਨੀ ਕਿ ਮੰਗਲ ਮੰਗਲਵਾਰ ਦੀ ਅਗਰ ਗੱਲ ਕਰੀਏ ਸੋਲਾਂ ਛੇ ਤਰੀਕ ਦੀ, ਤਾਂ ਛੇ ਤਰੀਕ ਨੂੰ ਥੋੜ੍ਹੀ ਜਿਹੀ ਧੁੰਦ ਸਾਫ਼ ਹੋਣ ਦੇ ਚਾਂਸ ਨੇ, ਪਰ ਪਹਾੜੀ ਖੇਤਰਾਂ ਵਿੱਚ ਹਲਚਲ ਜਾਰੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖੀ ਜਾ ਸਕਦੀ ਹੈ। ਇਹ ਹਲਚਲ ਹੁਣ ਇਸੇ ਤਰੀਕੇ ਨਾਲ ਜਿੰਨਾ ਚਿਰ ਲੋਹੜੀ ਨਹੀਂ ਆਉਂਦੀ ਉਦੋਂ ਤੱਕ ਚੱਲਦੀਆਂ ਰਹਿਣਗੀਆਂ, ਥੋੜ੍ਹੀ ਬਹੁਤੀ ਪਹਾੜੀ ਗਤੀਵਿਧੀਆਂ ਹੁੰਦੀਆਂ ਰਹਿਣਗੀਆਂ। ਇਹ ਸੀ ਜੀ ਅਪਡੇਟ ਚਾਰ, ਪੰਜ ਅਤੇ ਛੇ ਜਨਵਰੀ ਦੀ। ਕੋਈ ਨਵੀਂ ਅਪਡੇਟ ਆਈ ਤਾਂ ਅਲੱਗ ਤੋਂ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਧੰਨਵਾਦ ਜੀ।